ਅੱਜ ਅਯੋਧਿਆ ਵਿੱਚ ਹੋ ਰਹੀ ਸ਼੍ਰੀ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਵਿਸ਼ੇਸ਼ ਧਾਰਮਿਕ ਸਮਾਗਮ ਦਾ ਆਯੋਜਨ ਕੀਤਾ ਜਾ ਰਿਹਾ ਹੈ ਤੇ ਇਸ ਦਿਨ ਰਾਜ ਤਿਲਕ ਅਤੇ ਭਰਤ ਮਿਲਾਪ ਸੰਬੰਧੀ ਵਿਸ਼ੇਸ਼ ਸਮਾਗਮ ਦੇ ਰਾਹੀਂ ਜਿਹੜਾ ਕਿ ਆਯੋਜਨ ਕੀਤਾ ਜਾ ਰਿਹਾ ਹੈ। ਦੱਸਦੇ ਕਿ ਅਯੋਧਿਆ ਦੇ ਵਿੱਚ ਹੋ ਰਹੀ ਸ਼੍ਰੀ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧੀ ਵੱਖ-ਵੱਖ ਸਮਾਗਮ ਆਯੋਜਿਤ ਕੀਤੇ ਜਾ ਰਹੇ ਨੇ ਤੇ ਉੱਥੇ ਸ਼੍ਰੀ ਮੁਕਤਸਰ ਸਾਹਿਬ ਦੇ ਘਾਹ ਮੰਡੀ ਚੌਂਕ ਵਿਖੇ ਵੀ ਇਸ ਦਿਨ ਸ਼ਾਮ ਸਮੇਂ ਰਾਜ ਤਿਲਕ ਅਤੇ ਭਰਤ ਮਿਲਾਪ ਦਾ ਦ੍ਰਿਸ਼ ਵਿਸ਼ਾਲ ਸਟੇਜ ਤੇ ਕਲਾਕਾਰ ਦਿਖਾਉਣਗੇ ਤੇ ਇਸ ਸੰਬੰਧੀ ਵਿਸ਼ੇਸ਼ ਤਿਆਰੀਆਂ ਵੀ ਜਿਹੜੀਆਂ ਕਿ ਚੱਲ ਰਹੀਆਂ ਨੇ ਤੇ ਇਸ ਦੇ ਲਈ ਵਿਸ਼ੇਸ਼ ਜਿਹੜੀ ਪੁਸ਼ਾਕ ਹੈ ਉਹ ਵੀ ਤਿਆਰ ਕੀਤੀ ਜਾ ਰਹੀ ਹੈ, ਜਿਸ ਦੇ ਰਾਹੀਂ ਭਗਵਾਨ ਸ਼੍ਰੀ ਰਾਮ ਜੀ ਦਾ ਅਯੋਧਿਆ ਆਗਮਨ ਦਿਖਾਇਆ ਜਾਵੇਗਾ। ਤੇ ਉੱਥੇ ਸ਼ਹਿਰ ਨੂੰ ਹੁਣ ਤੋਂ ਹੀ ਜਿਹੜਾ ਕਿ ਸ਼੍ਰੀ ਰਾਮਚੰਦਰ ਜੀ ਦੇ ਝੰਡਿਆਂ ਦੇ ਨਾਲ ਸਜਾਇਆ ਗਿਆ ਹੈ ਤੇ ਇਸ ਦਿਨ ਵੱਡੇ ਪੱਧਰ ਤੇ ਆਤਿਸ਼ਬਾਜ਼ੀ ਵੀ ਹੋਵੇਗੀ ਤੇ ਉੱਥੇ ਰਾਜ ਤਿਲਕ, ਭਰਤ ਮਿਲਾਪ ਅਤੇ ਸ਼੍ਰੀ ਰਾਮਚੰਦਰ ਜੀ ਨਾਲ ਸੰਬੰਧਿਤ ਭਜਨਾਂ ਤੇ ਪੇਸ਼ਕਾਰੀ ਦੇ ਲਈ ਕਲਾਕਾਰ ਵੱਲੋਂ ਵਿਸ਼ੇਸ਼ ਤਿਆਰੀ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਸਮਾਗਮ ਦੇ ਵਿੱਚ ਪਹੁੰਚਣ ਦੇ ਲਈ ਸੁਨੇਹੇ ਵੀ ਲਗਾਏ ਜਾ ਰਹੇ ਨੇ।
ਜੈ ਸ਼੍ਰੀ ਰਾਮ ਜੀ। ਇਹ ਜਿਹੜਾ ਪ੍ਰੋਗਰਾਮ ਹੈ ਜੀ, ਅਸੀਂ ਤਾਏ ਜੀ ਦੇ ਸਹਿਯੋਗ ਨਾਲ, ਸਾਡਾ ਇਹ ਸੀ ਦੁੱਲਾ ਪਰਿਵਾਰ, ਮੇਰੇ ਫਾਦਰ ਜੀ ਦਾ ਨਾਮ ਦਲੀਪ ਕੁਮਾਰ ਦੁੱਲਾ, ਜੋ ਸ਼ਹਿ ਸ਼ੁਰੂ ਤੋਂ ਹੀ ਰਾਮਲੀਲਾ, ਦੁਸਹਿਰਾ ਤੇ ਹੋਰ ਵੀ ਧਾਰਮਿਕ ਕੰਮ ਕਰਦੇ ਰਹੇ ਨੇ। ਤੇ ਉਹਨਾਂ ਤੋਂ ਬਾਅਦ ਇਹ ਮੇਰੇ ਵੱਲੋਂ ਮੇਰੇ ਪਿਤਾ ਜੀ ਨੂੰ ਇੱਕ ਸ਼ਰਧਾਂਜਲੀ ਹੈ, ਇੱਕ ਸ਼ੁਭ ਮੌਕੇ ਦੇ ਉੱਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਜਿਸ ਦਿਨ ਅਯੋਧਿਆ ਮੰਦਿਰ ਦਾ ਮਹੂਰਤ ਹੈ, ਉਸ ਦਿਨ ਸਾਡੇ ਦਿਮਾਗ 'ਚ ਆਇਆ ਵੀ ਕਿਉਂ ਨਾ ਆਪਣੇ ਸ਼ਹਿਰ ਮੁਕਤਸਰ ਸਾਹਿਬ ਨੂੰ ਵੀ ਅਯੋਧਿਆ ਦਾ ਰੂਪ ਦਿੱਤਾ ਜਾਵੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਯਾਦ ਰੱਖਿਆ ਜਾਵੇ ਕਿ ਇਸ ਦੇ ਵਿੱਚ ਮੁੱਖ ਜਿਹੜਾ ਆਕਰਸ਼ਣ ਹੈ ਪ੍ਰਭੂ ਸ਼੍ਰੀ ਰਾਮ ਜੀ ਦਾ ਪੁਸ਼ਪਕ ਵਿਮਾਨ ਦੇ ਨਾਲ ਆਣਾ ਤੇ ਭਰਤ ਮਿਲਾਪ, ਰਾਜ ਤਿਲਕ ਸਮਾਰੋਹ ਜੋ ਇੱਕ ਦੇਖਣ ਯੋਗ ਹੋਵੇਗਾ। ਇਸ ਦਿਨ ਜਿਹੜੀ ਆਤਿਸ਼ਬਾਜ਼ੀ ਹੋਏਗੀ, ਮੇਰਾ ਖਿਆਲ ਮੁਕਤਸਰ ਲਗਾਤਾਰ ਪੰਜ ਸੱਤ ਸਾਲ ਤੱਕ ਤਾਂ ਭੁੱਲਦਾ ਨਹੀਂਗਾ ਜੀ ਇਸ ਪ੍ਰੋਗਰਾਮ ਨੂੰ। ਬਾਕੀ।
ਸ਼੍ਰੀ ਰਾਮ ਸ਼੍ਰੀ ਰਾਮ ਦੁਸਹਿਰਾ ਕਮੇਟੀ ਦੇ ਪ੍ਰਧਾਨ ਅਸ਼ੋਕ ਚੁੱਘ ਮੈਂ ਬੇਨਤੀ ਕਰਦਾ ਕਿ ਇਸ ਵਾਰ ਬੜਾ ਹੀ ਉਤਸ਼ਾਹਿਤ ਦਿਨ ਆਇਆ। ਸ਼੍ਰੀ ਰਾਮ ਜੀ ਦੀ ਅਪਾਰ ਕਿਰਪਾ ਹੋਈ ਹੈ ਪੰਜ ਸੌ ਸਾਲਾਂ ਤੋਂ ਬਾਅਦ, ਔਰ ਸ਼੍ਰੀ ਰਾਮ ਜੀ ਆਪਣੀ ਅਯੁੱਧਿਆ ਦੇ ਵਿੱਚ ਪਹੁੰਚ ਰਹੇ ਹੈ। ਉਹ ਸਾਰੇ ਵਰਲਡ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ। ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਉਪਰਾਲਾ ਫੁਰਨਾ ਜਿਹੜਾ ਉਹ ਕੁੱਕੂ ਜੀ ਨੂੰ ਆਇਆ ਕਿ ਮੈਂ ਇੱਕ ਧਾਰਮਿਕ ਪਰਿਵਾਰ ਹੈ, ਇਹਨਾਂ ਨੇ ਸ਼ੁਰੂ ਤੋਂ ਇਹਨਾਂ ਦੀ ਪ੍ਰਕਿਰਤੀ ਤਾਂ ਧਾਰਮਿਕ 'ਚ ਰਹੀ ਹੈ। ਇਹਨਾਂ ਨੇ ਰਾਮਲੀਲਾ ਵੀ ਕੀਤੀ ਹੈ, ਦੁਸਹਿਰਾ ਵੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਰਦੇ ਰਹੇ ਹੈ। ਔਰ ਇਸ ਵਾਰ ਇਹਨਾਂ ਦੇ ਮਨ 'ਚ ਫੁਰਨਾ ਆਇਆ ਕਿ ਮੈਂ ਇੱਕ ਨਵੀਂ ਚੀਜ਼ ਸ਼ਹਿਰ ਨੂੰ ਵਿਖਾਵਾਂ। ਇਹਨਾਂ ਦੇ ਜਿਹੜੇ ਬੱਚੇ ਹੈ, ਉਹ ਬੇਟੀਆਂ ਬੜੀਆਂ ਉਤਸ਼ਾਹਿਤ ਹੈ। ਉਹਨਾਂ ਨੇ ਇਹ ਸਾਰੇ ਵਧੀਆ ਰੋਲ ਕਰਕੇ ਸ਼੍ਰੀ ਰਾਮ ਜੀ ਦਾ ਪੁਸ਼ਪਕ ਵਿਮਾਨ ਤੋਂ ਆਉਣਾ, ਸ਼੍ਰੀ ਰਾਜ ਤਿਲਕ, ਭਰਤ ਮਿਲਾਪ ਔਰ ਹੋਰ ਵੀ ਬਹੁਤ ਵਧੀਆ ਕਲਾਕ੍ਰਿਤੀਆਂ ਜਿਹੜੀਆਂ ਉਦਣ ਵੇਖਣ ਵਾਲੀਆਂ ਹੋਣਗੀਆਂ। ਮੁਕਤਸਰ ਦੀ ਧਰਤੀ ਤੇ ਲੋਕਾਂ ਨਾਲੋਂ ਵਿਲੱਖਣ ਢੰਗ ਦਾ ਜਿਹੜਾ ਪ੍ਰੋਗਰਾਮ ਤੇ ਆਤਿਸ਼ਬਾਜ਼ੀ ਦਾ ਨਜ਼ਾਰਾ ਵੇਖਣ ਵਾਲਾ ਹੋਵੇਗਾ। ਉੱਥੇ ਲੰਗਰ ਵਗੈਰਾ ਸੰਗਤ ਵੱਲੋਂ ਲਾਏ ਗਏ ਆ, ਅਸੀਂ ਹੋਰ ਕਿਸੇ ਤੋਂ ਕੋਈ ਡਿਮਾਂਡ ਨਹੀਂ ਰੱਖੀ।
ਇਹ ਕੁੱਕੂ ਜੀ ਤੇ ਮੈਂ ਰਲ ਕੇ ਦੋਵੇਂ ਜਣੇ, ਮੇਨ ਮੁੱਖ ਇਹ ਹੈ, ਪਰ ਅਸੀਂ ਸਾਰੇ ਰਲ ਕੇ ਪਰਿਵਾਰ ਵੱਲੋਂ ਹੀ ਆਪਦੇ ਜਿਹੜੇ ਅਸੀਂ ਇੱਕ ਗਠਨ ਹੈ, ਅਸੀਂ ਆਪਦੇ ਵੱਲੋਂ ਇਹ ਸਾਰਾ ਆ ਬੇਟੀਆਂ ਬਹੁਤ ਵਧੀਆ ਰੋਲ ਕਰ ਰਹੀਆਂ ਤੇ ਸਾਰਾ ਜਿਹੜਾ ਪ੍ਰੋਗਰਾਮ ਹੈ ਇਹ ਬੜੇ ਉਤਸ਼ਾਹ ਨਾਲ ਸ਼੍ਰੀ ਰਾਮ ਜੀ।